ਡੀਸੀ ਤੇ ਐਸਐਸਪੀ ਉਹਨਾਂ ਨੂੰ ਜਿਹੜਾ ਸੀ ਖਰੀਦਿਆ ਇਹਨੇ, ਲੱਖਾਂ ਰੁਪਈਆ ਧਨ ਗੁਰੂ ਘਰ ਦਾ। ਚਾਰ ਸਥਾਨ ਦੇ ਪ੍ਰਬੰਧ 'ਚ ਸੀ, ਗੁਰਦੁਆਰਾ ਪਾਉਂਟਾ ਸਾਹਿਬ, ਤੀਰਥਗੜ੍ਹੀ ਸਾਹਿਬ, ਭੰਗਾਣੀ ਸਾਹਿਬ ਤੇ ਨਾਹਨ ਤੇ ਟੋਕਾ ਸਾਹਿਬ। ਇਹ ਸਾਰੇ ਸਥਾਨਾਂ ਦੀ, ਇਸ ਸਥਾਨ ਦੀ ਆਮਦਨ ਛੇ ਸੌ ਬਿਘਾ ਜ਼ਮੀਨ, ਇਹ ਸਾਰੀ ਆਮਦਨ ਕੱਲਾ ਮਹੰਤ ਹੀ ਸਮਝਦਾ ਸੀ। ਰਿਆਸਤਾਂ ਵੱਲੋਂ ਜਿਹੜੀਆਂ ਪੁਰਾਣੀਆਂ ਜਗੀਰਾਂ ਲੱਗੀਆਂ ਸੀ ਉਹ ਵੀ, ਤੇ ਲੋਕ ਰੱਬ ਕਰਕੇ ਪੂਜਦੇ ਸੀ ਕਈ। ਉਹਦੇ ਜਿਹੜੇ ਪੁਜਾਰੀ ਸੀ, ਜਦੋਂ ਲੰਘਦਾ ਸੀ ਲੰਮੇ ਪੈ ਕੇ ਮੱਥਾ ਟੇਕਦੇ ਸੀ, ਡੰਡੌਤ ਕਰਦੇ ਸੀ। ਉਹ ਸਾਧ ਸੰਗਤ ਜੀ, ਉਹ ਅੰਦਰ ਫਿਰ ਜਦੋਂ ਕਿੱਲਾ ਅੜਿਆ ਹੁੰਦਾ ਨਾ ਜੀ, ਮੈਂ ਕਰਕੇ ਹਟੂੰਗਾ ਜੀ, ਤੇ ਇਹਨਾਂ ਅਫਸਰਾਂ ਨੂੰ ਵਰਗਲਾ ਕੇ, ਕਈ ਵਾਰੀ ਕਾਨੂੰਨ ਨੂੰ ਵੀ ਪਾਸੇ ਰੱਖ ਕੇ ਮੱਤ ਤੇ ਪੜਦਾ ਪੈ ਜਾਂਦਾ। ਹੁਣ ਵੀ ਕਈ ਗੈਰ ਕਾਨੂੰਨੀ ਗੱਲਾਂ ਜਿਹੜੇ ਸਰਕਾਰੀ ਅਫਸਰ ਹੁੰਦਿਆਂ ਹੋਇਆਂ ਵੀ ਕਰਦੇ ਆ, ਕਈ ਹੋ ਜਾਂਦੀਆਂ, ਮਗਰੋਂ ਹੋਸ਼ ਆਉਂਦੀ ਵੀ ਉਹ ਹੋ ਇਹ ਕੀ ਕਰ ਲਿਆ। ਲਾਲਚ ਵੱਸ ਹੋ ਕੇ ਉਹਨਾਂ ਨੂੰ ਸਮਝਾਇਆ। ਅਠੱਤੀ ਸਿੰਘ ਆ ਜੀ, ਤੇ ਅਠੱਤੀਆਂ ਵਿੱਚੋਂ ਚਾਰ ਪੰਜ ਛੇ ਤਾਂ ਹਾਲੇ ਛੋਟੀ ਉਮਰ ਦੇ ਬੱਚੇ ਆ ਜੀ, ਤੇ ਦਸ ਕੁ ਵਿੱਚੋਂ ਬਜ਼ੁਰਗ ਆ, ਵੀਹ ਕੁ ਬੰਦੇ ਆ ਜੀ। ਇਹਨਾਂ ਨੂੰ ਫੜ ਕੇ ਜੇਲ੍ਹ 'ਚ ਸਿੱਟ ਦਿਓ, ਗੁਰਦੁਆਰਾ ਵਿਹਲਾ ਕਰਾ ਦਿਓ, ਤੇ ਜਿਹੜਾ ਮੈਨੂੰ ਕਬਜ਼ਾ ਦਵਾ ਦਿਓ ਆ, ਤੁਸੀਂ ਜਿੰਨਾ ਜੋ ਕੋਈ ਚਾਹੀਦਾ ਲੈ ਲਓ। ਦੇ ਕੇ ਉਹ ਮੰਨ ਗਿਆ ਵੀ ਗੱਲ ਤਾਂ ਠੀਕ ਆ। ਦੂਜਾ, ਉਸ ਵੇਲੇ ਅਜੇ ਪੰਜਾਬੀ ਸੂਬਾ ਨਹੀਂ ਬਣਿਆ ਸੀ, ਵੀ ਇਹ ਪੰਜਾਬ ਤੋਂ ਚੱਲ ਕੇ ਆਏ ਆ, ਮਗਰ ਇਹਨਾਂ ਦੇ ਕਿਸੇ ਨੇ ਆਉਣਾ ਨਹੀਂ, ਤਾਂ ਇਹਨਾਂ ਦੀ ਕਿਹੜੀ ਕਿਸੇ ਨੇ ਬਾਤ ਪੁੱਛ ਲਈ, ਕੋਈ ਰੌਲਾ ਨਹੀਂ ਹੁੰਦਾ ਜੀ। ਇਸ ਕਰਕੇ ਕੋਈ ਐਜੀਟੇਸ਼ਨ ਨਹੀਂ ਹੋਣ ਲੱਗੀ, ਤੁਸੀਂ ਘਬਰਾਓ ਨਾ। ਤੇ ਇਹਦੇ ਝੱਪੇ 'ਚ ਆ ਕੇ ਉਹਨਾਂ ਨੇ ਸਾਧ ਸੰਗਤ ਜੀ ਪਹਿਲਾਂ ਕੱਲ੍ਹ ਦੇ ਦਿਨ ਇੱਕੀ ਤਰੀਕ ਨੂੰ ਤਕਰੀਬਨ ਦੋ ਹਜ਼ਾਰ ਬੰਦਾ ਜਿਹੜਾ ਸੀ, ਸੱਤ ਅੱਠ ਸੌ ਬੰਦਾ ਤਾਂ ਥਾਣੇ 'ਚ ਲਿਆ ਕੇ ਪਹਿਲੇ ਪੁਲਿਸ ਦਾ ਬਾਪ ਵਰਦੀ ਸਮੇਤ ਹਥਿਆਰਾਂ ਇੱਥੇ ਰੱਖਿਆ ਸੀ, ਤੇ ਇੱਕ ਪਿੱਛੇ ਜਿੱਥੋਂ ਮੋੜ ਮੁੜਦਾ, ਇੱਕ ਜਗਾਧਰੀ ਨੂੰ ਜਾਂਦੀ ਆ ਸੜਕ ਤੇ ਇੱਕ ਨਾਹਨ ਨੂੰ ਜਾਂਦੀ ਆ, ਉੱਥੇ ਪਿੱਛੇ ਖੜੇ ਕੀਤੇ ਹੋਏ ਸੀ। ਤੇ ਤਹਿਸੀਲਦਾਰ ਸਾਹਿਬ ਆਇਆ ਜੀ, ਬਾਬਾ ਜੀ ਤੁਹਾਨੂੰ ਡੀਸੀ ਸਾਹਿਬ ਨੇ ਸੱਦਿਆ ਜੀ। ਬਾਬਾ ਜੀ ਕਹਿੰਦੇ ਵੀ ਅਸੀਂ ਨਹੀਂ ਜਾ ਸਕਦੇ, ਸਾਡਾ ਇੱਥੇ ਪਹਿਰਾ ਆ। ਚਲੇ ਗਿਆ, ਮੁੜ ਕੇ ਆ ਗਿਆ ਵੀਹ ਕੁ ਮਿੰਟ ਬਾਅਦ, ਕਹਿੰਦਾ ਜੀ ਡੀਸੀ ਸਾਹਿਬ ਨੇ ਇੱਧਰ ਆ, ਉਸ ਵੇਲੇ ਅੱਜ ਬਣਿਆ ਸੀ ਜਦੋਂ ਨਹਿਰ ਕੱਢੀ ਆ ਜਮਨਾ ਦੇ ਵਿੱਚੋਂ, ਉਹ ਬਿਜਲੀ ਘਰ ਸ਼ੁਰੂ ਕਰਨਾ ਸੀ, ਇੱਧਰਲੇ ਪਾਸੇ ਸ਼ਹਿਰ ਹੈ ਦਰਿਆ ਦੇ ਪਾਰਲੇ ਪਾਸੇ, ਉਹਨਾਂ ਨੇ ਉੱਥੇ ਉਦਘਾਟਨ ਕਰਨ ਜਾਣਾ ਤੇ ਪੰਦਰਾਂ ਮਿੰਟ ਵਾਸਤੇ ਇੱਥੇ ਅਟਕਣਾ, ਤੇ ਤੁਸੀਂ ਉਹਨਾਂ ਨੂੰ ਓਨੇ ਚਿਰ 'ਚ ਮਿਲ ਲਓ, ਗੱਲਬਾਤ ਸੁਣ ਲਓ, ਤੇ ਉਹਨਾਂ ਨੇ ਗਾਹਾਂ ਚਲੇ ਜਾਣਾ। ਬਾਬਾ ਜੀ ਕਹਿੰਦੇ ਸੱਤ ਵਚਨ। ਜਾਨੋ ਪ੍ਰਬੰਧ ਤਾਂ ਉਹਨਾਂ ਨੇ ਪਹਿਲਾਂ ਕੀਤਾ ਹੀ ਸੀਗਾ ਜੀ। ਤੇ ਸਾਧ ਸੰਗਤ ਜੀ ਸਾਨੂੰ ਸਾਰਿਆਂ ਨੂੰ ਇਕੱਠੇ ਕੀਤਾ ਬਾਬਾ ਜੀ ਨੇ ਉੱਥੇ ਬਰਾਂਡੇ 'ਚ ਇਕੱਠੇ ਕਰਕੇ ਕਹਿਣ ਲੱਗੇ, ਸਿੰਘੋ ਤੇ ਜਿਹੜੀ ਗੌਰਮੈਂਟ ਆ, ਪ੍ਰਸ਼ਾਸਨ ਆ, ਇਹਨਾਂ ਦਾ ਇਰਾਦਾ ਕੋਈ ਠੀਕ ਨਹੀਂ ਲੱਗਦਾ, ਕੋਈ ਭਾਣਾ ਵਰਤਣ ਵਾਲਾ ਲੱਗਦਾ, ਤੇ ਤਿਆਰ ਬਰ ਤਿਆਰ ਰਹਿਣਾ, ਸਾਵਧਾਨ ਰਹਿਣਾ, ਢਿੱਲੇ ਨਹੀਂ ਹੋਣਾ। ਦੋ ਗੱਲਾਂ ਦਾ ਧਿਆਨ ਰੱਖਿਓ, ਇੱਕ ਤਾਂ ਸ੍ਰੀ ਅਖੰਡ ਪਾਠ ਸਾਹਿਬ ਖੰਡਨ ਨਹੀਂ ਹੋਣ ਦੇਣੇ, ਦੂਸਰਾ ਬਾਬਰਦੀ ਪੁਲਿਸ ਨੂੰ ਜੁੱਤੀਆਂ ਸਮੇਤ ਦਰਬਾਰ 'ਚ ਨਹੀਂ ਵੜਨ ਦੇਣਾ। ਬਾਕੀ ਤੁਸੀਂ ਜਾਣੋ, ਤੁਹਾਡਾ ਕੰਮ ਜਾਣੇ, ਅਸੀਂ ਤਾਂ ਹੁਣ ਚੱਲੇ ਆਂ ਜੀ। ਅੱਗੇ ਜਦੋਂ ਬਾਬਾ ਜੀ ਜਾਂਦੇ ਸੀ ਕਿਸੇ ਪਾਸੇ।